ਕਰਕੇ ਭਾਈ ਸੰਤਾਂ ਬਹੁਵਚਨ ਗੁਰਮੁਖ ਜਨਾਂ ਨੂੰ, ਸਤਪੁਰਸ਼ਾਂ ਨੂੰ ਟੇਕ ਤੁਮਾਰੀ ਸੁਆਮੀ ਮਾਲਕਾ ਤੇਰਾ ਹੀ ਉਹਨਾਂ ਨੂੰ ਓਟ ਆਸਰਾ ਹੁੰਦਾ। ਸੰਤ ਪ੍ਰਹਿਲਾਦ ਕੀ ਪੈਜ ਜਨ ਰਾਖੀ। ਆਪਣੀ ਤੇ ਲੋਕ ਕਹਿੰਦੇ ਹੋਣਗੇ ਨਾ, ਆਪਾਂ ਤੇ ਇੱਕ ਦੂਜੇ ਦੀ ਨਿੰਦਿਆ ਕਰਦੇ ਆਂ। ਕੋਈ ਮਾਈ ਬਾਪ ਹੈ ਜਿਹੜਾ ਆਪਦੇ ਬੱਚੇ ਦੀ ਨਿੰਦਿਆ ਕਰਦਾ ਹੋਵੇ? ਕੋਈ ਨਹੀਂ ਹੋਣਾ। ਜੇ ਕੋਈ ਮੂਹਰੋਂ ਕਹਿੰਦਾ ਵੀ ਹੋਵੇ ਨਾ ਫਲਾਨਿਆਂ ਤੇਰਾ ਬੱਚਾ ਆਇਆ ਆ, ਤੇ ਉਸੇ ਸਮੇਂ ਤੈਨੂੰ ਕੀ ਪਤਾ ਉਹਦੇ ਬਾਰੇ। ਪਰ ਹੈਰਾਨੀ ਦੀ ਗੱਲ ਏ, ਪ੍ਰਹਿਲਾਦ ਦਾ ਤੇ ਪਿਓ ਹੀ ਉਹਦੀ ਨਿੰਦਿਆ ਕਰੀ ਜਾਂਦਾ ਸੀ, ਹਰਨਾਕਸ਼। ਪ੍ਰਹਿਲਾਦ ਦਾ ਪਿਓ ਕੱਲੀ ਨਿੰਦਿਆ ਨਹੀਂ ਸੀ ਕਰਦਾ, ਕਹਿੰਦਾ ਕਿਵੇਂ ਨਾ ਕਿਵੇਂ ਉਹਨੂੰ ਮਾਰ ਦੋ ਕਿਉਂਕਿ ਮੇਰੇ ਖਿਲਾਫ ਮੈਨੂੰ ਰੱਬ ਹੀ ਨਹੀਂ ਮੰਨਦਾ। ਇਹ ਤੋਂ ਵੱਡਾ ਹੁਣ ਦੱਸੋ ਕੀ ਆ। ਤੇ ਭਾਈ ਸੰਤਾਂ ਟੇਕ ਤੁਮਾਰੀ ਸੁਆਮੀ, ਬਾਪ ਤੋਂ ਉੱਪਰ ਉਸ ਨਿਰੰਕਾਰ ਨੂੰ ਰੱਖਿਆ ਤੇ ਉਸ ਨਿਰੰਕਾਰ ਨੇ ਫੇਰ ਗੁਰਮੁਖੋ ਸੰਤ ਪ੍ਰਹਿਲਾਦ ਕੀ ਪੈਜ ਜਨ ਰਾਖੀ, ਫਿਰ ਉਹਨੇ ਆਪਣੇ ਭਗਤ ਦੀ ਪੈਜ ਵੀ ਰੱਖੀ। ਇਸ ਕਰਕੇ ਸੰਤਾਂ ਨੂੰ, ਗੁਰਮੁਖ ਜਨਾਂ ਨੂੰ, ਸਤਪੁਰਸ਼ਾਂ ਨੂੰ ਕੇਵਲ ਔਰ ਕੇਵਲ ਇੱਕ ਨਿਰੰਕਾਰ ਪਾਤਸ਼ਾਹ waheguru ਜੀ ਦੇ ਚਰਨਾਂ ਦਾ ਓਟ ਆਸਰਾ ਹੈ। ਤੂੰ ਸੰਤਨ ਕਾ ਸਹਾਈ, ਤੇ waheguru ਜੀ ਤੁਸੀਂ ਹੀ ਆਪਣੇ ਭਗਤਾਂ ਦੀ ਸਹਾਇਤਾ ਕਰਦੇ ਹੋ। ਗੁਰਮੁਖੋ, ਪਿਛਲੇ ਦਿਨੀ ਆਪਾਂ ਚੌਥੇ ਗੁਰਦੇਵ ਜੀਆਂ ਦਾ ਬਚਨ ਸਾਂਝਾ ਕਰਕੇ ਆਏ ਆ ਆਸਾ ਰਾਗ ਦੇ ਅੰਦਰ। ਕਿਸੇ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ, ਕਿਸੇ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਉਹਦੇ ਵਿੱਚ ਧੜਿਆਂ ਦਾ ਜ਼ਿਕਰ ਕੀਤਾ ਬਾਪੂ ਨੇ। ਆਪਣੇ ਧੜੇ ਆ ਵੱਖੋ ਵੱਖਰੇ, ਸਮਾਜਿਕ ਆਪਣੇ ਧੜੇ ਆ, ਰਾਜਨੀਤਿਕ ਆਪਣੇ ਧੜੇ ਆ।